ਹਜੇ ਵੀ ਮੈਨੂੰ ਘਰ ਕਹਿੰਦੇ ਨੇ, ਤੂੰ ਐਮਏ ਵੀ ਕਰ ਲੈ।
ਅੱਛਾ, ਨੰਬਰ ਫਿਰ ਕਿਹਦੇ ਵੱਧ ਆਏ, ਤੁਹਾਡੇ ਕਿ ਮਦਰ ਦੇ?
ਨਹੀਂ, ਇੱਕੋ ਜਿਹੇ ਆਏ ਸੀ, ਕਿਉਂਕਿ ਆਬਵੀਅਸਲੀ ਆਪਾਂ ਪੜ੍ਹਾਈ ਵੀ ਇੱਕੋ ਜਿਹੀ ਕੀਤੀ ਸੀ ਤੇ ਨਾਲੇ ਕੁਐਸਚਨਸ ਵੀ ਇੱਕੋ ਜਿਹੇ ਅਟੈਂਪਟ ਕਰੀਦੇ ਸੀ।
ਅੱਛਾ।
ਮੇਰੀ ਇੱਛਾ ਇਹ ਸੀਗੀ ਵੀ ਮੈਂ ਡਿਗਰੀ ਲੈਂਦਿਆਂ ਦੇਖਿਆ ਵੀ ਦੋਨਾਂ ਨੂੰ ਇਕੱਠਿਆਂ ਨੂੰ ਦੇਖਣਾ।
ਅੱਛਾ।
ਤੇ ਉਹ ਮੇਰੀ ਇੱਕ ਇੱਛਾ ਸੀਗੀ ਜਿਹੜੀ ਹੁਣ ਅੱਜ ਪੂਰੀ ਹੋ ਗਈ ਆ।
ਕਲਾਸ ਦੇ ਵਿੱਚ ਪਤਾ ਹੁੰਦਾ ਸੀਗਾ ਸਾਰਿਆਂ ਨੂੰ ਕਿ ਇਹ ਦੋਨੋਂ ਮਾਵਾਂ ਧੀਆਂ ਨੇ?
ਹਾਂਜੀ।
ਪਤਾ ਹੁੰਦਾ ਸੀ।
ਕੀ ਕੀ ਕਹਿੰਦੇ ਸੀਗੇ ਫਿਰ?
ਕੁਛ ਨਹੀਂ, ਉਹ ਹੈਰਾਨ ਹੀ ਹੁੰਦੇ ਸੀ ਕਿ ਆਪਾਂ ਕੋਲੋਂ ਹੁਣੇ ਨਹੀਂ ਹੋ ਰਹੀ, ਇਹਨਾਂ ਕੋਲ ਕਿੱਥੇ ਹੋ ਜਾਣੀ ਹੈ।
ਅੱਛਾ। ਕਹਿੰਦੇ ਨੇ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਜੇਕਰ ਤੁਸੀਂ ਕੁਝ ਸਿੱਖਣਾ ਚਾਹੁੰਦੇ ਹੋ, ਤੁਹਾਡੀ ਇੱਛਾ ਹੈ, ਤਾਂ ਕਿਸੇ ਵੀ ਉਮਰ ਦੇ ਵਿੱਚ ਸਿੱਖਿਆ ਜਾ ਸਕਦਾ ਹੈ। ਇਹਦੀ ਇੱਕ ਤਾਜ਼ਾ ਉਦਾਹਰਨ ਜਲੰਧਰ ਤੋਂ ਤੁਹਾਨੂੰ ਦਿਖਾਉਂਦੇ ਹਾਂ, ਜਿੱਥੇ ਇੱਕ ਮਾਂ ਤੇ ਧੀ ਨੇ ਇਕੱਠਿਆਂ ਨੇ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੈ। ਬੜੀ ਸ਼ਾਨਦਾਰ ਇਹਨਾਂ ਦੀ ਕਹਾਣੀ ਹੈਗੀ ਆ, ਬਹੁਤ ਲੋਕ ਇਹ ਤੋਂ ਮੋਟੀਵੇਟ ਹੋਣਗੇ। ਤਾਂ ਮੇਰੇ ਨਾਲ ਗੁਰਲੀਨ ਕੌਰ, ਮਨਪ੍ਰੀਤ ਕੌਰ ਔਰ ਸੁਖਜਿੰਦਰ ਸਿੰਘ ਸਾਡੇ ਨਾਲ ਗੱਲ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਮਨਪ੍ਰੀਤ, ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲੋਂ ਹੀ ਸਵਾਲ ਲੈਣਾ ਚਾਹੁੰਦਾ ਕਿ 42 ਈਅਰ ਦੇ ਵਿੱਚ ਤੁਸੀਂ ਗ੍ਰੈਜੂਏਸ਼ਨ ਕੰਪਲੀਟ ਕੀਤੀ, ਬੇਟੀ ਦੇ ਨਾਲ ਸਟੱਡੀ ਕਰਨ ਦਾ ਕਿਵੇਂ ਵਿਚਾਰ ਆਇਆ?
ਐਕਚੁਅਲੀ ਮੇਰੀ ਜਦੋਂ ਮੈਰਿਜ ਜਲਦੀ ਹੋ ਗਈ ਸੀ, ਉਦੋਂ ਮੈਂ ਗ੍ਰੈਜੂਏਸ਼ਨ ਸ਼ੁਰੂ ਕੀਤੀ ਹੋਈ ਸੀਗੀ।
ਹਾਂ।
ਉਹ ਮੈਂ ਮੈਰਿਜ ਕਰਕੇ ਵਿੱਚ ਛੱਡ ਦਿੱਤੀ। ਫਿਰ ਜਦੋਂ ਇਹਨੂੰ ਪੜ੍ਹਾਉਂਦੇ ਪੜ੍ਹਾਉਂਦੇ ਜਦੋਂ ਇਹ ਗ੍ਰੈਜੂਏਸ਼ਨ ਤੱਕ ਪਹੁੰਚੀ, ਥੋੜ੍ਹਾ ਥੋੜ੍ਹਾ ਇੰਟਰਸਟ ਪੜ੍ਹਾਈ ਦਾ ਜਾਗ ਗਿਆ ਸੀ।
ਠੀਕ ਹੈ। ਹਾਂ।
ਬਾਕੀ ਮੋਟੀਵੇਟ ਕਰਨ ਵਾਸਤੇ ਇਹ ਸੀਗੇ ਫੈਮਿਲੀ ਕਿ ਹੁਣ ਤੂੰ ਕਰ ਲੈ, ਕੋਈ ਗੱਲ ਨਹੀਂ।
ਅੱਛਾ। ਹਾਂ।
ਹਜੇ ਵੀ ਮੈਨੂੰ ਘਰ ਕਹਿੰਦੇ ਨੇ, ਤੂੰ ਐਮਏ ਵੀ ਕਰ ਲੈ।
ਅੱਛਾ।
ਹਜੇ ਵੀ ਮੈਨੂੰ ਘਰ ਕਹਿੰਦੇ ਨੇ, ਹਜੇ ਮੇਰੇ ਫਾਦਰ ਇਨ ਲਾਅ ਵੀ ਮੈਨੂੰ ਕਹਿੰਦੇ ਨੇ ਕਿ ਹਜੇ ਵੀ ਤੂੰ ਕਰ ਲੈ, ਐਮਏ ਕਰ ਲੈ। ਮੈਂ ਕਹਿੰਦੀ ਹੁਣ ਨਹੀਂ ਮੈਂ ਕਰਨੀ, ਹੁਣ ਬੀਏ ਤੱਕ ਠੀਕ ਸੀ।
ਹਾਂ। ਅੱਛਾ, ਇਹ ਫਿਰ ਜਦੋਂ ਗੁਰਲੀਨ ਹੁਣਾਂ ਨੇ ਐਡਮਿਸ਼ਨ ਲਈ ਬੀਏ ਦੇ ਵਿੱਚ, ਇਹ ਫਿਰ ਇਹਨਾਂ ਨੇ ਤੁਹਾਨੂੰ ਮੋਟੀਵੇਟ ਕੀਤਾ ਕਿ ਤੁਸੀਂ ਹੁਣ ਆ ਗਿਆ ਟਾਈਮ ਕੰਪਲੀਟ ਕਰ ਲਓ, ਕਿ ਜਾਂ ਤੁਸੀਂ ਕਿਹਾ ਇਹਨਾਂ ਨੂੰ?
ਮੈਂ ਜਦੋਂ ਇਹਦੀ ਐਡਮਿਸ਼ਨ ਕਰਾਉਣ ਆਈ ਸੀ ਨਾ ਕਾਲਜ ਦੇ ਵਿੱਚ, ਮੈਂ ਸੋਚ ਕੇ ਨਹੀਂ ਆਈ ਸੀ ਕਿ ਮੈਂ ਵੀ ਨਾਲ ਕਰਨੀ ਹੈ। ਮੈਂ ਤਾਂ ਇਹਦੀ ਐਡਮਿਸ਼ਨ ਕਰਾਉਣ ਆਈ ਸੀ।
ਅੱਛਾ। ਹਾਂ।
ਪਰ ਆ ਕੇ ਇੱਥੇ ਮੈਮ ਨੇ ਵੀ ਥੋੜ੍ਹਾ ਮੋਟੀਵੇਟ ਕੀਤਾ ਕਿ ਤੁਸੀਂ ਵੀ ਜੇ ਕਰ ਲਓ।
ਹਾਂ।
ਫਿਰ ਇਹਦਾ ਵੀ ਅੱਗੋਂ ਆ ਕੇ ਮੇਰਾ ਫੋਰਮ ਵੀ ਭਰ ਦਿੱਤਾ ਕਿ ਕੋਈ ਨਹੀਂ, ਹੁਣ ਤੂੰ ਕਰ ਲੈ, ਦੇਖੀ ਜਾਏਗੀ।
ਅੱਛਾ। ਹਾਂ। ਠੀਕ ਹੈ। ਗੁਰਲੀਨ, ਕਿਵੇਂ ਫਿਰ ਲੱਗਦਾ ਸੀਗਾ ਜਦੋਂ ਫਿਰ ਮਦਰ ਦੇ ਨਾਲ ਹੀ ਤੁਸੀਂ ਐਡਮਿਸ਼ਨ ਲੈ ਲਈ, ਇਕੱਠੇ ਆਉਂਦੇ ਸੀਗੇ?
ਹਾਂਜੀ, ਬਹੁਤ ਵਧੀਆ ਲੱਗਦਾ ਸੀ ਤੇ ਇਕੱਠੇ ਆਪਾਂ ਆਉਂਦੇ ਨਹੀਂ ਸੀਗੇ ਇਕੱਠੇ।
ਹਾਂ।
ਐਕਚੁਅਲੀ ਇਹਨਾਂ ਨੇ ਰੈਗੂਲਰ ਨਹੀਂ ਕੀਤੀ, ਇਹਨਾਂ ਨੇ ਸਿਰਫ ਐਗਜ਼ਾਮ ਹੀ ਦਿੱਤੇ ਨੇ।
ਠੀਕ ਹੈ।
ਬਸ ਐਡਮਿਸ਼ਨ ਲਈ ਸੀਗੀ ਤੇ ਪੜ੍ਹ ਕਰ ਹੀ ਰਹੇ ਸੀ ਰੈਗੂਲਰ, ਸਿਰਫ ਮੈਂ ਹੀ ਆ ਰਹੀ ਸੀਗੀ।
ਹਾਂ। ਅੱਛਾ, ਫਿਰ ਤੁਸੀਂ ਘਰੋਂ ਹੀ ਕਰਦੇ ਸੀਗੇ ਸਟੱਡੀ?
ਜਿਵੇਂ ਕਦੀ ਕਦੀ ਆ ਗਈ ਵਿੱਚ ਸਿਲੇਬਸ ਕੁਝ ਪੁੱਛਣਾ ਹੈ ਮੈਮ ਤੋਂ ਜਾਂ ਕੁਝ ਇਹਦੇ ਬਾਰੇ ਕੁਝ ਪੁੱਛਣਾ ਹੈ, ਕਦੀ ਕਦੀ ਜਿਵੇਂ ਚੱਕਰ ਲਗਾ ਲੈਂਦੀ ਸੀ।
ਹਾਂ।
ਜਿਵੇਂ ਇਹਨੂੰ ਛੱਡਣ ਤਾਂ ਮੈਂ ਆਉਣਾ ਹੀ ਹੁੰਦਾ ਸੀ ਕਾਲਜ, ਇਹਨੂੰ ਮੈਂ ਹੀ ਛੱਡ ਕੇ ਜਾਂਦੀ ਸੀ ਸਵੇਰੇ।
ਰਾਈਟ। ਠੀਕ ਹੈ।
ਅਤੇ ਜਦੋਂ ਉਦੋਂ ਮੈਂ ਮਿਲ ਕੇ ਵੀ ਜਾਂਦੀ ਸੀ, ਕਈ ਵਾਰੀ ਦਿਲ ਕੀਤਾ ਆ ਗਈ, ਕਦੇ ਇੱਦਾਂ ਨਹੀਂ ਸੀਗਾ ਕਿ ਬਿਲਕੁਲ ਹੀ ਪ੍ਰਾਈਵੇਟ ਕੀਤੀ, ਰੈਗੂਲਰ ਕੀਤੀ ਸੀਗੀ, ਪਰ ਕਦੀ ਕਦੀ ਆਉਂਦੀ ਸੀ ਮੈਂ ਰੈਗੂਲਰ।
ਠੀਕ ਹੈ। ਸਬਜੈਕਟ ਫਿਰ ਸੇਮ ਸੀਗੇ ਤੁਹਾਡੇ?
ਹਾਂ, ਸੇ ਮੋਸਟਲੀ ਪੋਲੀਟੀਕਲ ਸਾਇੰਸ, ਹਿਸਟਰੀ। ਇਹਦੇ ਕੋਲ ਇਲੈਕਟਿਵ ਇੰਗਲਿਸ਼ ਸੀ, ਮੇਰੇ ਕੋਲ ਇਲੈਕਟਿਵ ਪੰਜਾਬੀ ਸੀ।
ਅੱਛਾ।
ਬਸ ਇੰਨਾ ਹੀ ਫਰਕ ਸੀਗਾ, ਬਾਕੀ ਤਾਂ।
ਠੀਕ ਹੈ। ਅੱਛਾ, ਫਿਰ ਗੁਰਲੀਨ ਦੀ ਸਟੱਡੀ ਕਿਵੇਂ ਹੁੰਦੀ ਹੈ, ਕਿਵੇਂ ਫਿਰ ਆਡੀਓ ਰਾਹੀਂ ਕਰਵਾਉਂਦੇ ਹੋ?
ਆਡੀਓ ਰਾਹੀਂ ਵੀ ਤੇ ਲੈਪਟਾਪ 'ਤੇ ਲਿਖ ਕੇ ਵੀ, ਜਿਵੇਂ ਮੈਂ ਲੈਪਟਾਪ 'ਤੇ ਲਿਖ ਦਿੰਦੀ ਸੀ, ਜਿਵੇਂ ਪੌਜ਼ਿਸ ਪਾ ਕੇ ਜਾਂ ਫੁੱਲ ਸਟਾਪ ਲਾਈਨ 'ਚ ਗੈਪ ਪਾ ਕੇ, ਉਹ ਇਹਨੂੰ ਈਜ਼ੀ ਰਹਿੰਦਾ ਸੀ ਪੜ੍ਹਨਾ।
ਹਾਂ ਹਾਂ,
ਅਤੇ ਆਡੀਓ ਵੀ ਮੈਂ WhatsApp 'ਤੇ ਜਿਵੇਂ ਰਿਕਾਰਡ ਕਰ ਘਰੋਂ, ਜਿਵੇਂ ਹੁਣ ਇਹਦੀ ਆਫਟਰ ਮੈਰਿਜ, ਹੁਣ ਮੈਂ ਇੱਦਾਂ ਕਰਦੀ ਸੀਗੀ, ਘਰੋਂ ਰਿਕਾਰਡ ਕਰਕੇ ਭੇਜ ਦਿੰਦੀ ਸੀ, ਫਿਰ ਇਹ ਆਪੇ ਪੜ੍ਹ ਲੈਂਦੀ ਸੀ ਘਰ ਆਪਣੇ।
ਠੀਕ ਹੈ। ਅੱਛਾ। ਅੱਛਾ, ਨਾਲੇ ਮੈਨੂੰ ਲੱਗਦਾ ਕਿ ਗੁਰਲੀਨ ਦੀ ਹੈਲਪ ਹੋ ਗਈ, ਨਾਲੇ ਤੁਹਾਡੀ ਹੋ ਗਈ।
ਹਾਂਜੀ।
ਹਾਂ, ਨਾਲੇ ਮੇਰੀ ਹੋ ਗਈ ਚੱਲ ਅਸੀਂ ਆਪ।
ਹਾਂ, ਅੱਛਾ, ਫਿਰ ਕਿਵੇਂ ਕਿਵੇਂ ਰਿਹਾ ਗੁਰਲੀਨ, ਤਜਰਬਾ ਕਿਵੇਂ ਰਿਹਾ ਇਹ ਫਿਰ ਪੂਰਾ 3 ਸਾਲ ਦਾ ਇਕੱਠੇ ਸਟੱਡੀ ਕਰਨ ਦਾ?
ਕਾਫੀ ਵਧੀਆ ਸੀਗਾ ਤੇ ਡਿਫਰੈਂਟ ਮਤਲਬ ਸੀਗਾ ਆਮ ਸਟੱਡੀ ਕਰਨ ਨਾਲੋਂ, ਤੇ ਇੱਦਾਂ ਸਟੱਡੀ ਕਰਕੇ ਕਿ ਪਤਾ ਸੀਗਾ ਦੋਨਾਂ ਨੇ ਇਹ ਪੇਪਰ ਦੇਣੇ ਆ ਤੇ ਉਸ ਹਿਸਾਬ ਨਾਲ ਆਪਾਂ ਫਿਰ ਆਪਣਾ ਟਾਈਮ ਟੇਬਲ ਬਣਾਇਆ ਸੀ ਤੇ ਨਾਲੇ ਆਪਾਂ ਸਟੱਡੀ ਵੀ ਉਸ ਹਿਸਾਬ ਨਾਲ ਕਰੀਦਾ ਸੀ ਕਿ ਦੋਵਾਂ ਨੂੰ ਚੀਜ਼ ਯਾਦ ਹੋ ਜਾਵੇ।
ਹਾਂ ਹਾਂ ਹਾਂ। ਅੱਛਾ, ਨੰਬਰ ਫਿਰ ਕਿਹਦੇ ਵੱਧ ਆਏ, ਤੁਹਾਡੇ ਕਿ ਮਦਰ ਦੇ?
ਹਾਂਜੀ। ਨਹੀਂ, ਇੱਕੋ ਜਿਹੇ ਆਏ ਸੀ ਕਿਉਂਕਿ ਆਬਵੀਅਸਲੀ ਆਪਾਂ ਪੜ੍ਹਾਈ ਵੀ ਇੱਕੋ ਜਿਹੀ ਕੀਤੀ ਸੀ ਤੇ ਨਾਲੇ ਕੁਐਸਚਨਸ ਵੀ ਇੱਕੋ ਜਿਹੇ ਅਟੈਂਪਟ ਕਰੀਦੇ ਸੀ, ਤਾਂ ਕਰਕੇ ਜ਼ਿਆਦਾ ਕੋਈ ਡਿਫਰੈਂਸ ਨਹੀਂ।
ਹਾਂ, ਅੱਛਾ। ਹਾਂ ਹਾਂ। ਅੱਛਾ, ਫਿਰ ਭਾਜੀ ਘਰੇ ਕਿਵੇਂ ਸੀਗਾ ਮਾਹੌਲ ਫਿਰ ਜਦੋਂ ਇਹਨਾਂ ਨੇ ਕਿਹਾ ਕਿ ਮੈਂ ਵੀ ਦੁਬਾਰਾ ਬੀਏ ਸ਼ੁਰੂ ਕਰਨੀ ਹੈ?
ਬਹੁਤ ਵਧੀਆ ਮਾਹੌਲ ਸੀਗਾ ਜੀ, ਸਾਰਿਆਂ ਦਾ ਇੰਟਰਸਟ ਸੀਗਾ ਵੀ ਇਹ ਕਰ ਲਵੇ ਤਾਂ ਜ਼ਿਆਦਾ ਬੈਟਰ ਹੈ।
ਹਾਂ।
ਵੀ ਸਾਰਿਆਂ ਨਾਲੋਂ ਜ਼ਿਆਦਾ ਤਾਂ ਮਤਲਬ ਫੈਮਿਲੀ ਦਾ ਇਹ ਹੁੰਦਾ ਵੀ ਮੇਰੀ ਇੱਛਾ ਇਹ ਸੀਗੀ ਵੀ ਮੈਂ ਡਿਗਰੀ ਲੈਂਦਿਆਂ ਦੇਖਿਆ ਵੀ ਦੋਨਾਂ ਨੂੰ ਇਕੱਠਿਆਂ ਨੂੰ ਦੇਖਣਾ ਅਤੇ ਉਹ ਮੇਰੀ ਇੱਕ ਇੱਛਾ ਸੀਗੀ ਜਿਹੜੀ ਹੁਣ ਅੱਜ ਪੂਰੀ ਹੋ ਗਈ ਹੈ।
ਅੱਛਾ। ਹਾਂ, ਉਧਰ ਫਿਰ ਜਦੋਂ ਘਰੋਂ ਮੈਨੂੰ ਲੱਗਦਾ ਨਿਕਲੇ ਹੋਣੇ ਇਕੱਠੇ ਤੁਸੀਂ ਹਨਾ, ਜਿੱਦਣ ਡਿਗਰੀ ਲਈ ਆ ਕੇ, ਮੈਨੂੰ ਲੱਗਦਾ ਵਾਕਈ ਉਦੋਂ ਸੁਪਨਾ ਪੂਰਾ ਹੋ ਗਿਆ ਫਿਰ।
ਅਤੇ ਬਹੁਤ ਬਿਲਕੁਲ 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 ਹੋ ਗਿਆ ਜੀ।
ਹਾਂ
ਮਤਲਬ ਇਹ ਹੈ ਵੀ ਜਿੱਦਾਂ ਇੱਕ ਨਾ ਇੱਛਾ ਹੁੰਦੀ ਹੈ ਜਦੋਂ ਲੋਕਾਂ ਨੂੰ ਡਿਗਰੀ ਲੈਂਦੇ ਹੋਏ ਦੇਖਦੇ ਹੁੰਦੇ ਸੀ ਨਾ ਵੀ ਹੁਣ ਬਾਹਰ ਕਿਤੇ ਜਾਓ ਤਾਂ ਉਹਨਾਂ ਦੇ ਐਡੀਆਂ ਵੱਡੀਆਂ ਵੱਡੀਆਂ ਪਿਕਚਰਸ ਲੱਗੀਆਂ ਹੁੰਦੀਆਂ ਡਿਗਰੀ ਲੈਣ ਦੀਆਂ, ਵੀ ਇੱਕ ਮੂਵਮੈਂਟ ਹੁੰਦਾ ਲਾਈਫ ਦਾ।
ਹਾਂ
ਅਤੇ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਮੈਂ ਦੋਨਾਂ ਨੂੰ ਇਕੱਠੀਆਂ ਨੂੰ ਦੇਖਾਂਗਾ ਨਾ ਤਾਂ ਉਹ ਮੇਰੀ ਲਾਈਫ ਦਾ ਸਾਰਿਆਂ ਨਾਲੋਂ ਵਧੀਆ ਦਿਨ ਹੋਏਗਾ, ਅਤੇ ਉਹ ਪਰਮਾਤਮਾ ਨੇ ਪੂਰਾ ਕੀਤਾ।
ਹਾਂ ਹਾਂ ਹਾਂ, ਵਾਕਈ ਇਹ ਬੜੀ ਚੰਗੀ ਗੱਲ ਹੈਗੀ ਆ। ਤਾਂ ਮੈਂ ਇੱਕ ਵਾਰ ਦੱਸ ਦੇਣਾ ਚਾਹੁੰਦਾ ਕਿ ਗੁਰਲੀਨ ਜਿਹੜੇ ਨੇ ਉਹ ਬਲਾਈਂਡ ਹੈਗੇ ਨੇ, ਪਰ ਇਹਨਾਂ ਦਾ ਜਜ਼ਬਾ ਤੁਸੀਂ ਦੇਖੋ, ਹਿੰਮਤ ਦੇਖੋ ਕਿ ਕਿਵੇਂ ਲਗਾਤਾਰ ਜਿਹੜੇ ਨੇ ਉਹ ਮਿਹਨਤ ਕਰ ਰਹੇ ਨੇ। ਤਾਂ ਗੁਰਲੀਨ, ਤੁਹਾਡਾ ਸੁਪਨਾ ਕੀ ਹੈਗਾ, ਕੀ ਬਣਨਾ ਕੀ ਚਾਹੁੰਦੇ ਹੋ?
ਮੈਂ PCS ਦੀ ਪ੍ਰੈਪਰੇਸ਼ਨ ਕਰ ਰਹੀ ਹਾਂ ਕਰੰਟਲੀ ਅਤੇ ਨਾਲ ਨਾਲ ਹੋਰ ਵੀ ਜਿਹੜੇ ਗਵਰਮੈਂਟ ਐਗਜ਼ਾਮਸ ਨੇ, ਅਤੇ ਮੈਂ BEd ਵੀ ਕਰ ਲਿੱਤੀ ਹੈ ਅਤੇ ਹੁਣ ਟੀਚਿੰਗ ਦੇ ਐਗਜ਼ਾਮਸ ਵੀ ਮੈਂ ਦੇਣੇ ਨੇ ਅੱਗੇ, ਅਤੇ ਹੋਰ ਵੀ ਜਿਹੜੇ ਗਵਰਮੈਂਟ ਐਗਜ਼ਾਮਸ ਜਿੰਨੇ ਵੀ ਮੈਂ ਦੇਣ ਲਈ ਐਲੀਜੀਬਲ ਹੋਈ ਤਾਂ ਬਿਲਕੁਲ ਦੇਵਾਂਗੇ।
ਹਾਂ ਹਾਂ। ਅੱਛਾ, ਕਿਵੇਂ ਸਟੱਡੀ ਦੇ ਵਿੱਚ ਕਿਵੇਂ ਹੈ ਗੁਰਲੀਨ?
ਜੇ ਪੜ੍ਹੇ ਤਾਂ ਬਹੁਤ ਵਧੀਆ।
ਅੱਛਾ।
ਜੇ ਪੜ੍ਹਦੀ ਵੀ ਇੱਦਾਂ ਨਾ ਕਿ ਜੇ ਇਹਨੂੰ ਲਰਨ ਕੁਛ ਨਹੀਂ ਹੁੰਦਾ ਪ੍ਰੋਪਰਲੀ, ਜੇ ਅਸੀਂ ਕਹੀਏ, ਇਹਨੂੰ ਹੁੰਦਾ ਕਿ ਮੈਂ ਰੱਟਾ ਨਹੀਂ ਮਾਰਨਾ, ਮੈਨੂੰ ਜੋ ਆਉਂਦਾ ਮੈਂ ਆਪੇ ਲਿਖਣਾ।
ਅੱਛਾ। ਹਾਂ, ਸਮਝਣਾ ਚੀਜ਼ਾਂ ਨੂੰ।
ਹਾਂ, ਉਹ ਸਮਝ ਕੇ ਹੀ ਕਰਦੀ ਹੈ। ਜੇ ਬਿਨਾਂ ਸਮਝੇ ਉਹਨੂੰ ਕੁਐਸਚਨ, ਉਹ ਕਹਿੰਦੇ ਉਹ ਛੱਡ ਦਿੰਦੀ ਹੈ, ਕਹਿੰਦੀ ਮੈਂ ਨਹੀਂ ਕਰਨਾ, ਮੈਨੂੰ ਸਮਝ ਹੀ ਨਹੀਂ ਆਇਆ।
ਅੱਛਾ।
ਫਿਰ ਉਹ ਕੰਮ ਉਹਨਾਂ ਦਾ ਸ਼ੁਰੂ ਹੋ ਜਾਂਦਾ ਕਿ ਸਮਝਾਉਣ ਵਾਲਾ, ਸਮਝਾਉਂਦੇ ਉਹ ਸੀਗੇ, ਪੜ੍ਹਾਉਂਦੀ ਮੈਂ ਸੀ, ਇੱਦਾਂ ਕਰਦੇ।
ਹਾਂ। ਅੱਛਾ, ਠੀਕ ਹੈ। ਅੱਛਾ, ਫਿਰ ਜਦੋਂ ਤੁਸੀਂ ਐਡਮਿਸ਼ਨ ਲਈ ਹੈ ਨਾ ਕਾਲਜ ਆ ਕੇ, ਵੈਸੇ ਤਾਂ ਇਹਨਾਂ ਦੀ ਕਰਾਉਣ ਆਏ, ਤੁਸੀਂ ਆਪਦੀ ਵੀ ਲੈ ਲਈ, ਫਿਰ ਸਕੂਲ ਜਾਂ ਪ੍ਰਿੰਸੀਪਲ ਹੋਣੀ ਵੀ ਹੈਰਾਨ ਹੋਏ ਹੋਣਗੇ ਮੈਨੂੰ ਲੱਗਦਾ ਕਿ ਤੁਸੀਂ ਵੀ ਨਾਲ ਹੀ ਕਰਨੀ ਹੈ।
ਨਹੀਂ, ਮੈਮ ਨੇ ਸਗੋਂ ਮੈਨੂੰ ਬੜਾ ਮੋਟੀਵੇਟ ਕੀਤਾ, ਕਹਿੰਦੇ ਹਾਂ ਕਰੋ ਕਰੋ ਨਾਲ, ਕਿਉਂ ਨਹੀਂ ਕਰਨੀ।
ਅੱਛਾ। ਹਾਂ।
ਫਿਰ ਉਦੋਂ ਹੀ ਇੱਥੇ ਬੈਠੇ ਬੈਠੇ ਹੀ ਮੇਰਾ ਪ੍ਰੋਗਰਾਮ ਬਣਿਆ ਸੀ ਕਿ ਹਾਂ ਮੈਂ ਕਰਨੀ ਹੈ। ਮੈਂ ਆਪਣੇ ਡਾਕੂਮੈਂਟਸ ਬਾਅਦ 'ਚ ਜਮ੍ਹਾਂ ਕਰਾਏ ਸੀ, ਪਹਿਲੇ ਮੈਂ ਫੋਰਮ ਲੈ ਕੇ ਗਈ ਸੀ ਘਰ ਘਰ ਜਾ ਕੇ ਦੱਸਿਆ ਸੀ ਕਿ ਮੈਂ ਵੀ ਕਰਨ ਲੱਗੀ, ਕਹਿੰਦੇ ਕੋਈ ਨਹੀਂ ਕਰ ਲੈ।
ਅੱਛਾ। ਹਾਂ, ਕਲਾਸ ਦੇ ਵਿੱਚ ਪਤਾ ਹੁੰਦਾ ਸੀਗਾ ਸਾਰਿਆਂ ਨੂੰ ਕਿ ਇਹ ਦੋਨੋਂ ਮਾਵਾਂ ਧੀਆਂ ਨੇ?
ਹਾਂਜੀ।
ਪਤਾ ਹੁੰਦਾ ਸੀ।
ਅੱਛਾ, ਕੀ ਕੀ ਕਹਿੰਦੇ ਸੀਗੇ ਫਿਰ?
ਕੁਛ ਨੀ, ਉਹ ਹੈਰਾਨ ਹੀ ਹੁੰਦੇ ਸੀ ਕਿ ਆਪਾਂ ਕੋਲੋਂ ਹੁਣੇ ਨਹੀਂ ਹੋ ਰਹੀ, ਇਹਨਾਂ ਕੋਲ ਕਿੱਥੇ ਹੋ ਜਾਣੀ ਹੈ।
ਅੱਛਾ, ਬਾਕੀ ਇਹ ਚੀਜ਼ਾਂ ਹੁੰਦੀਆਂ। ਇਹ ਚੈਲੰਜ ਤੁਹਾਨੂੰ ਵੀ ਸੀਗਾ ਕਿ ਇੰਨੇ ਸਮੇਂ ਬਾਅਦ ਇੰਨਾ ਗੈਪ ਪੈ ਗਿਆ ਸਟੱਡੀ ਦੇ ਵਿੱਚ?
ਸੀਗਾ, ਕਿਉਂਕਿ ਤੁਸੀਂ ਕਹੋ 40 ਇਅਰਸ ਦੇ ਬਾਅਦ, ਤੁਸੀਂ ਕਹੋ 40 ਇਅਰ ਦੀ ਏਜ 'ਚ ਆ ਕੇ ਤੁਸੀਂ ਲਰਨ ਕਰੋ ਕੁਝ, ਲਰਨ ਹੋ ਸਕਦਾ? ਕਦੀ ਨਹੀਂ ਹੋ ਸਕਦਾ, ਯਾਦ ਹੀ ਨਹੀਂ ਰਹਿੰਦਾ।
ਹਾਂ, ਯਾਦ ਨਹੀਂ ਰਹਿੰਦਾ ਵਾਕਈ।
ਬੜੀ ਮੁਸ਼ਕਿਲ ਆਉਂਦੀ ਸੀ ਮੈਨੂੰ ਇਸ ਚੀਜ਼ 'ਤੇ। ਫਿਰ ਇਹਨੂੰ ਮੈਂ ਪੁਆਇੰਟ ਸੁਣਾਉਂਦੀ ਹੁੰਦੀ ਸੀ ਕਿ ਤੂੰ ਮੇਰੇ ਤੋਂ ਸੁਣੀ ਜਰਾ, ਮੈਂ ਠੀਕ ਬੋਲਦੀ ਪਈ ਕਿ ਗਲਤ ਹੈ।
ਅੱਛਾ, ਹੁਣ ਫਿਰ ਜਿਵੇਂ ਪ੍ਰੈਕਟਿਸ ਹੋ ਗਈ ਤੁਹਾਡੀ ਦੁਬਾਰਾ ਤੋਂ, ਇੱਕੋ ਕਹਿ ਲਓ ਕਿ ਕਹਿੰਦੇ ਨੇ ਕਿ ਬਣ ਜਾਂਦਾ ਹੁੰਦਾ ਬੰਦੇ ਦਾ ਫਲੋ ਜਿਹਾ, ਤਾਂ ਹੁਣ ਫਿਰ ਐਮਏ ਵੀ ਕਰੋਗੇ ਨਾਲ ਹੀ ਇਹਨਾਂ ਦੇ?
ਨਹੀਂ ਨਹੀਂ, ਐਮਏ ਨਹੀਂ ਕਰਨੀ, ਬਹੁਤ ਲੈਂਥੀ ਸਿਲੇਬਸ ਹੈ, ਔਖਾ ਹੈ, ਬਹੁਤ ਔਖਾ ਹੈ ਕਰਨੀ।
ਹਾਂ। ਅੱਛਾ, ਚਲੋ ਇੱਕ ਜਿਹੜਾ ਸੁਪਨਾ ਸੀਗਾ ਉਹ ਤਾਂ ਪੂਰਾ ਕਰ ਲਿਆ। ਤਾਂ ਫਿਰ ਸੁਖਵਿੰਦਰ ਜੀ, ਕਿਵੇਂ ਲੱਗ ਰਿਹਾ ਜੀ ਹੁਣ ਗੁਰਲੀਨ ਦੇ ਜਿਵੇਂ ਸੁਪਨੇ ਨੇ ਕਿ ਨਿੱਕੀਆਂ ਅੱਖਾਂ ਵੱਡੇ ਸੁਪਨੇ ਦੇਖ ਰਹੇ ਨੇ, ਤਾਂ ਕਿਵੇਂ ਅੱਗੇ ਅੱਗੇ ਇਹਨਾਂ ਦੀ ਲਾਈਫ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕੀ ਕੁਝ ਕਰਵਾਉਣਾ ਇਹਨਾਂ ਤੋਂ ਹੁਣ?
ਹਾਂਜੀ, ਦੇਖੋ, ਅੱਗੇ ਆਪਣੇ ਆਪ ਹੀ ਰਾਹ ਬਣਦੇ ਜਾਂਦੇ ਨੇ। ਜਦੋਂ ਇਹ ਹੋਈ ਸੀ ਤੇ ਸਾਨੂੰ ਪਤਾ ਨਹੀਂ ਸੀ ਵੀ ਇਹ ABC ਵੀ ਅਸੀਂ ਇਹਨੂੰ ਸਿਖਾ ਪਾਵਾਂਗੇ ਕਿ ਨਹੀਂ ਸਿਖਾ ਪਾਵਾਂਗੇ।
ਅੱਛਾ।
ਤੇ ਇਹ ਮਤਲਬ ਜਿੱਦਾਂ ਜਿੱਦਾਂ ਤੁਸੀਂ ਅੱਗੇ ਅੱਗੇ ਤੁਰੀ ਜਾਂਦੇ ਹੋ, ਆਪਣੇ ਆਪ ਰਾਹ ਪਰਮਾਤਮਾ ਬਣਾਈ ਜਾਂਦਾ।
ਹਾਂ।
ਤੇ ਅੱਜ ਇਹ ਗ੍ਰੈਜੂਏਸ਼ਨ ਇਹਨਾਂ ਦੀ ਹੋਈ ਹੈ, ਇਹ ਬੀਐਡ ਵੀ ਇਹਦੀ ਹੋ ਚੁੱਕੀ ਹੋਈ ਹੈ, ਡਿਗਰੀ ਇਹਨੂੰ ਮਿਲਣੀ ਹੈ ਹਜੇ।
ਅੱਛਾ।
ਇਹਨੇ IAS ਦੇ ਪੇਪਰ ਵੀ ਦਿੱਤੇ ਆ, ਪਰ ਉਹ ਕੋਆਰਡੀਨੇਸ਼ਨ ਨਹੀਂ ਬੈਠ ਪਾਈ ਰਾਈਟਰ ਦੇ ਨਾਲ ਇਹਨਾਂ ਦੀ।
ਅੱਛਾ। ਹਾਂ।
ਉਹ ਬਹੁਤ ਟਫ ਕਹਿ ਸਕਦੇ ਹਾਂ ਆਪਾਂ, ਮਤਲਬ ਕੰਪੀਟੀਟਿਵ ਐਗਜ਼ਾਮਸ ਹੁੰਦੇ ਆ ਜਿਹੜੇ।
ਹਾਂ।
ਪਰ ਇਹ ਹੈ PCS ਦੇ ਵੀ ਪੇਪਰ ਇਹਨਾਂ ਨੇ ਦਿੱਤੇ ਹੈ।
ਰਾਈਟ।
ਪਰ ਹੁਣ ਇਹ ਹੈ ਵੀ ਹੁਣ ਸਪੋਰਟ ਦੀ ਮੈਰਿਜ ਤੋਂ ਬਾਅਦ ਸਨ ਇਨ ਲਾਅ ਦੀ ਹੈ ਨਾਲ, ਉਹ ਵੀ ਪੂਰੀ ਸਪੋਰਟ ਕਰਦੇ ਆ।
ਹਾਂ। ਹਾਂ।
ਮਤਲਬ ਸਾਰੀ ਫੈਮਿਲੀ ਮੇਰੇ ਇਹਦੇ ਇਨ ਲਾਜ਼ ਕਹਿ ਲਓ, ਉਹਨਾਂ ਬਹੁਤ ਸਾਰੇ, ਮਤਲਬ ਕਿਸੇ ਪਾਸਿਓਂ ਸਾਨੂੰ ਰੱਬ ਨੇ, ਮਤਲਬ ਇਹ ਨਹੀਂ ਹੈਗਾ ਸਿਰਫ ਇਹਦੀਆਂ ਇੱਕ ਅੱਖਾਂ ਤੋਂ ਇਲਾਵਾ ਜੇ ਮੈਨੂੰ ਕੋਈ ਪ੍ਰੋਬਲਮ ਆਈ ਹੋਵੇ ਤਾਂ ਕਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਰੱਬ ਨੇ।
ਅੱਛਾ। ਹਾਂ। ਹਾਂ। ਹਾਂ, ਪਰ ਜਿਵੇਂ ਮੈਨੂੰ ਲੱਗਦਾ ਕਿ ਇਹ ਹਿੰਮਤੀ ਹੈ, ਮੈਨੂੰ ਲੱਗਦਾ ਇਹ ਤੁਹਾਨੂੰ ਕਦੇ ਅੱਖਾਂ ਦੀ ਵੀ ਇਹਨਾਂ ਨੇ ਕਮੀ ਨਹੀਂ ਹੋਣ ਦਿੱਤੀ ਹੋਣੀ।
ਨਾ, ਕਦੀ ਵੀ ਨਹੀਂ, ਕਦੀ ਵੀ ਨਹੀਂ।
ਹਾਂ। ਅੱਛਾ, ਇੱਕ ਮਾਂ ਦੇ ਲਈ ਬੜਾ ਇਹ ਬੋਝ ਵੀ ਕਈ ਵਾਰੀ ਹੋ ਜਾਂਦਾ ਜਦੋਂ ਹਨਾ ਤੁਹਾਨੂੰ ਪਤਾ ਲੱਗਾ ਹੋਊਗਾ ਕਿ ਗੁਰਲੀਨ ਬਲਾਈਂਡ ਨੇ, ਤਾਂ ਉਦੋਂ ਬਹੁਤ ਚੀਜ਼ਾਂ ਚੱਲਦੀਆਂ ਹੁੰਦੀਆਂ ਮਾਈਂਡ ਦੇ ਵਿੱਚ, ਪਰ ਜਿਵੇਂ ਜਿਵੇਂ ਫਿਰ ਸਮਾਂ ਗੁਜ਼ਰਦਾ ਗਿਆ, ਗੁਰਲੀਨ ਆਪ ਹਿੰਮਤੀ ਬਣੇ, ਮੈਨੂੰ ਲੱਗਦਾ ਇਹ ਚੀਜ਼ਾਂ ਵੀ ਦੂਰ ਹੁੰਦੀਆਂ ਗਈਆਂ ਹੋਣਗੀਆਂ।
ਪਹਿਲੇ ਪਹਿਲੇ ਬਹੁਤ ਡਰ ਲੱਗਦਾ ਸੀ, ਬਹੁਤ ਸਟਰਗਲਿੰਗ ਸੀ ਉਹ ਟਾਈਮ ਕਿ ਅਸੀਂ ਕਦੀ ਇਹਨੂੰ ਇੱਥੇ ਲੈ ਕੇ ਭੱਜ ਰਹੇ ਹਾਂ, ਕਦੀ ਇਸ ਹੋਸਪਿਟਲ ਜਾ ਰਹੇ ਹਾਂ, ਕਦੀ ਦਿਖਾਉਣ, ਕਦੀ ਉਸ ਹੋਸਪਿਟਲ ਜਾ ਰਹੇ ਹਾਂ।
ਹਾਂ। ਹਾਂ।
ਪਰ ਇਹ ਸੀਗਾ ਕਿ ਚਲੋ ਫਿਰ ਬਾਅਦ 'ਚੋਂ ਇਹ ਸੋਚੀਦਾ ਸੀ ਪਰਮਾਤਮਾ ਨੇ ਜੋ ਦਿੱਤਾ ਕੁਝ ਸੋਚ ਕੇ ਹੀ ਦਿੱਤਾ ਹੋਣਾ, ਅਸੈਪਟ ਕਰਕੇ ਫਿਰ ਅਸੀਂ ਉਹਨੂੰ ਚੱਲੀ ਗਏ ਅੱਗੇ, ਰਾਹ ਦੀ ਰਾਹ ਨਿਕਲਦੇ ਗਏ, ਫਿਰ ਅੱਗੋਂ ਕੋਈ ਮੁਸ਼ਕਿਲ ਆਈ ਨਹੀਂ ਫਿਰ ਉਸ ਤੋਂ ਬਾਅਦ।
ਰਾਈਟ। ਹਾਂ। ਇਹ ਫਿਰ ਹੁਣ ਤੁਸੀਂ ਸਟੱਡੀ ਮਟੀਰੀਅਲ ਇਹਨਾਂ ਨੂੰ ਘਰ ਦੇ ਵਿੱਚ ਜਾਂ ਟ੍ਰੇਨਰ ਵੀ ਰੱਖਿਆ ਕੋਈ?
ਨਹੀਂ, ਆਪ ਹੀ ਬੁੱਕਸ ਲਿਆ ਕੇ।
ਨਹੀਂ, ਇਹੀ ਟ੍ਰੇਨਰ ਨੇ।
ਅੱਛਾ, ਮਦਰ ਹੀ ਟ੍ਰੇਨਰ ਰੱਖੇ ਹੋਏ ਤੁਸੀਂ।
ਹਾਂਜੀ।
ਹਾਂ, ਚਲੋ ਵਧੀਆ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤਾਂ ਬੜੀ ਵਧੀਆ ਇੱਕ ਕਹਿ ਲਓ ਕਿ ਮੋਟੀਵੇਸ਼ਨਲ ਸਟੋਰੀ ਹੈਗੀ ਆ, ਤਾਂ ਬਹੁਤ ਕੁਝ ਇਹਨਾਂ ਤੋਂ ਸਿੱਖਣ ਦੀ ਲੋੜ ਹੈਗੀ ਆ, ਜਿੱਥੇ ਗੁਰਲੀਨ ਨੇ ਬਲਾਈਂਡ ਹੋ ਕੇ ਵੀ ਕਦੇ ਮਹਿਸੂਸ ਨਹੀਂ ਕੀਤਾ ਕਿ ਉਹ ਦੇਖ ਨਹੀਂ ਸਕਦੇ, ਪਰ ਜਿਸ ਤਰੀਕੇ ਦੇ ਨਾਲ ਮਿਹਨਤ ਕਰ ਰਹੇ ਨੇ, ਸਟੱਡੀ ਕੀਤੀ। ਔਰ ਉੱਥੇ ਹੀ ਇਹਨਾਂ ਦੇ ਮਦਰ ਦੀ ਵੀ ਵਾਕਈ ਇੱਕ ਤਾਰੀਫ ਕਰਨੀ ਬਣਦੀ ਹੈ, ਜਿਨ੍ਹਾਂ ਨੇ 42 ਸਾਲ ਦੇ ਵਿੱਚ ਆ ਕੇ ਆਪਣੀ ਡਿਗਰੀ ਪੂਰੀ ਕੀਤੀ। ਜਿਹੜਾ ਸੁਪਨਾ 20-25 ਸਾਲ ਪਹਿਲਾਂ ਛੁੱਟ ਗਿਆ ਸੀਗਾ, ਉਹ 42 ਸਾਲ ਦੇ ਵਿੱਚ ਆ ਕੇ ਪੂਰਾ ਕੀਤਾ। ਇਸੇ ਕਰਕੇ ਕਹਿੰਦੇ ਨੇ ਕਿ ਜੇਕਰ ਤੁਹਾਡੀ ਕੋਈ ਇੱਛਾ ਹੈ, ਕੁਝ ਕਰਨਾ ਚਾਹੁੰਦੇ ਹੋ, ਤਾਂ ਏਜ ਸਿਰਫ ਇੱਕ ਨੰਬਰ ਹੈ, ਕਿਸੇ ਵੀ ਉਮਰ ਦੇ ਵਿੱਚ ਕੁਝ ਵੀ ਕੀਤਾ ਜਾ ਸਕਦਾ ਹੈ। ਦੇਖਦੇ ਰਹੋ #Punjab।